ਇੱਥੇ kirtan di hajri bharange 15। ਸਰਬ ਘਰ ਰਹਿਣਗੇ ਤੇ ਮੈਂ ਜਾਊਂਗਾ ਜੀ ਸਿੱਧਾ।
ਰਹਿਣਾ ਪੈਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੋਸਤੋ, ਇੱਕ ਵਾਰੀ ਸਾਡੇ ਚੈਨਲ Punjab Da YouTuber ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਸਵਾਗਤ ਹੈ।
ਸਦਾ ਹੱਸਦੇ ਰਹੋ ਤੇ ਸਦਾ ਵਸਦੇ ਰਹੋ, ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਜੀ। ਸੋ ਦੋਸਤੋ, ਅੱਜ ਆਪਾਂ ਤਿਆਰ ਹੋਏ ਆ ਜੀ ਕਿੱਥੇ ਕੀਰਤਨ ਕਰਨ ਵਾਸਤੇ।
ਜੀ ਜੀ ਜੀ।
ਹਾਂਜੀ, ਅੱਜ ਹੈਗਾ ਜੀ ਭਗਤ ਰਵਿਦਾਸ ਜੀ ਦਾ ਜਨਮ ਦਿਹਾੜਾ ਤੇ ਸਾਡੇ ਵੱਲੋਂ ਆਪ ਸਭ ਨੂੰ ਭਗਤ ਰਵਿਦਾਸ ਜੀ ਦੇ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ ਹੋਵਣ ਜੀ। ਸੋ ਅੱਜ ਸਾਡੇ ਪਿੰਡ ਦੇ ਵਿੱਚ ਹੀ ਭੋਗ ਪੈਣ ਲੱਗੇ ਆ ਤੇ ਅਸੀਂ ਤਿਆਰ ਹੋ ਗਏ ਹਾਂ ਗੁਰਦੁਆਰਾ ਸਾਹਿਬ, ਉੱਥੇ ਕੀਰਤਨ ਦੀ ਹਾਜ਼ਰੀ ਭਰਾਂਗੇ 15-20 ਮਿੰਟ ਵਾਸਤੇ। ਤੇ ਅੱਜ ਆਪਾਂ ਸਾਰੇ ਕਿਤੇ ਨਾ ਕਿਤੇ ਜਾ ਰਹੇ ਹਾਂ, ਅੱਜ ਸਾਰੇ ਬਿਜ਼ੀ ਆ, ਸਾਰੇ ਤਿਆਰ ਹੁੰਦੇ ਵੇ, ਤੁਹਾਨੂੰ ਦਿਖਾਉਂਦੇ ਆ ਆਪਾਂ।
ਸਾਰੇ ਤਿਆਰ ਹੀ ਹੋ ਜਾਂਦੇ ਵੀ ਅੱਜ ਫਟਾਫਟ।
ਹਾਂਜੀ, ਉਹ ਆਵਾਜ਼ ਆਉਣ ਲੱਗ ਪਈ ਹੈ ਨਾ, ਭੋਗ ਪੈਣਾ ਸ਼ੁਰੂ ਹੋ ਗਿਆ ਨਾ।
ਆਵਾਜ਼ ਆਉਣ ਲੱਗ ਗਈ ਹਾਂ। ਤੇ ਆਪਾਂ ਜ਼ਿਆਦਾ ਦੇਰ ਨਹੀਂ ਕਰਨੀ, ਆਪਾਂ ਜਾਂਦੇ ਹਨਾ।
ਤੇ ਆਹੋ, ਤੇ ਸਾਜ਼ ਆਪਾਂ ਭੇਜਤੇ ਪਹਿਲਾਂ ਹੀ, ਸਾਜ਼ ਭੇਜਤੇ ਆਪਾਂ ਪਹਿਲਾਂ।
ਜੀ।
ਤੇ ਮੰਮੀ ਵੀ ਅੰਦਰ ਤਿਆਰ ਹੁੰਦੇ, ਮੰਮੀ ਹੋਰਾਂ ਨੇ ਜਾਣਾ ਮੈਰਿਜ ਤੇ।
ਹੂੰ।
ਹਾਂਜੀ, ਮੰਮੀ ਹੋਣੀ ਮੈਰਿਜ ਤੇ ਚੱਲੇ ਆ। ਲਓ ਜੀ, ਮੰਮੀ ਬਣੀ ਉਹ ਹੋ ਗਏ ਤਿਆਰ, ਸੂਟ ਪਾ ਲਿਆ ਮੰਮੀ ਹੋਰਾਂ ਨੇ। ਜੁੱਤੀ ਵੇਖੋ ਜੀ, ਜ਼ੂਮ ਕਰਕੇ,
ਲੈ ਜੁੱਤੀ ਵਜੂਗਾ ਕਿ ਜੁੱਤੀ ਸਾਡੀ ਮੰਮੀ ਦੀ
ਜੁੱਤੀ ਬਿਲਕੁਲ ਨਾਲ ਹੀ ਮਿਲਦੀ ਵੀ ਸੂਟ ਦੇ ਨਾ। ਮੰਮੀ ਨੇ ਇੱਧਰ ਨੂੰ ਕਰਿਓ ਲੁੱਕ ਆਪਣੀ।
ਗੋਡੇ ਨਾਲ ਮੈਚਿੰਗ ਕਰਤੀ ਪਈ।
ਵਾਹ,
ਉਹ ਮੈਂ ਪਹੁੰਚਾ ਨਹੀਂ ਪਹੁੰਚਾ, ਮੰਮੀ ਨੇ ਸਹੀ ਨਹੀਂ ਕੀਤਾ। ਮੰਮੀ ਪਹੁੰਚਾ ਉੱਚਾ ਰਹਿ ਗਿਆ।
ਕੀ ਹੋਇਆ, ਕੀ ਹੋਇਆ ਪਹੁੰਚੇ ਨੂੰ? ਅੱਛਾ ਅੱਛਾ, ਸਹੀ ਕਰਦਾ ਫਿਰ।
ਚੱਲ।
ਹੋ ਗਿਆ ਠੀਕ? ਹਾਂ,
ਬੁੱਢਿਆਂ ਬੰਦਿਆਂ ਦਾ ਬੁੱਢੇ ਵਾਂਗੂ ਕਹੀਏ ਇਦਾਂ ਹੀ ਹੁੰਦੀ ਹੁੰਦੀ।
ਚਲੋ ਮੰਮੀ ਹੋਰਾਂ ਨੇ ਪਟਕੀ ਬੰਨ ਲਈ, ਮੰਮੀ ਹੋ ਗਏ ਤਿਆਰ।
ਮੈਂ ਕੁੰਡੇ ਮੈਂ ਕਿਹਾ ਬੰਦ ਕਰ ਦਵਾਂ, ਫਿਰ ਲੋਕ ਲਾਣਾ ਪੈਣਾ ਨਾ।
ਹਾਂ, ਲੋਕ ਲਾਉਣ ਚਲੀਏ ਆਪਾਂ ਫਿਰ ਉਧਰ ਨੂੰ ਗੁਰਦੁਆਰਾ ਸਾਹਿਬ ਨੂੰ।
ਚਲੋ ਚਲੋ ਫਟਾਫਟ ਚੱਲੀਏ।
ਚਲੋ ਠੀਕ ਹੈ ਜੀ, ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ ਤੇ ਭਰਦੇ ਹਾਂ ਹਾਜ਼ਰੀ, ਮਿਲਦੇ ਹਾਂ ਤੁਹਾਨੂੰ ਗੁਰਦੁਆਰਾ ਸਾਹਿਬ ਜਾ ਕੇ। ਜੀ ਆਪਾਂ ਪਹੁੰਚ ਚੁੱਕੇ ਹਾਂ ਜੀ ਗੁਰਦੁਆਰਾ ਸਾਹਿਬ। ਦੇਖੋ ਪਿੱਛੇ ਸੇਵਾ ਚੱਲ ਰਹੀ ਹੈ, ਮੁੱਖ ਪ੍ਰਬੰਧਕ ਹੈਗੇ ਕਮੇਟੀ ਦੇ ਜਿਹੜੇ ਸੇਵਾ ਕਰ ਰਹੇ ਆ। ਭਾਜੀ ਉਹ ਨਿਸ਼ਾਨਜੀ ਦੀ ਸੇਵਾ ਵੀ ਕਰਦੇ ਹੋ ਨਾ ਤੁਸੀਂ?
ਹਾਂਜੀ ਹਾਂਜੀ।
ਪ੍ਰਭਾਤ ਫੇਰੀਆਂ ਦੇ। ਠੀਕ ਹੈ, ਠੀਕ ਹੈ। ਆ ਦੇਖੋ ਜੀ, ਸੰਗਤਾਂ ਪਿੱਛੇ ਸੇਵਾ ਕਰਦੀਆਂ ਪਈਆਂ ਜੀ। ਆ ਭਾਜੀ ਹੁਣੀ ਹੈਗੇ ਆ ਜਿਨ੍ਹਾਂ ਨੇ ਸਾਨੂੰ।
ਬਾਬੇ ਸੁਰ ਤਾਂ ਵਧੀਆ ਲਾਈ, ਪਰ ਬੇਇੱਜ਼ਤੀ ਨਾ ਕਰਨੀ।
ਭਾਜੀ ਬਹੁਤ ਬਹੁਤ ਮੁਬਾਰਕਾਂ ਜੀ ਪਹਿਲਾਂ ਤੁਹਾਨੂੰ।
ਕੀਰਤਨ ਵਿੱਚ ਨਾ ਹੋਵੇ।
ਹੋ ਬੱਲੇ, ਕੀ ਹਾਲ ਚਾਲ?
ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਜੀ।
ਏਦਾਂ ਨਾ ਹੋਵੇ।
ਠੀਕ ਠਾਕ?
ਠੀਕ ਠਾਕ, ਬਿਲਕੁਲ ਵਧੀਆ।
ਹਾਂਜੀ, ਤੇ ਭਾਜੀ ਉਹਨਾਂ ਵੱਲੋਂ ਸਾਨੂੰ ਸਮਾਂ ਦਿੱਤਾ ਗਿਆ ਜੀ। ਦੋਸਤੋ, ਇਹ ਹੈਗੇ ਮੁੱਖ ਪ੍ਰਬੰਧਕ ਤੇ ਇਹਨਾਂ ਵੱਲੋਂ ਆਪਾਂ ਸਮਾਂ ਸਾਨੂੰ ਜਿਹੜਾ ਹੈਗਾ ਹਾਜ਼ਰੀ ਦਾ ਇੱਥੋਂ ਜਿੰਨਾ ਟਾਈਮ ਹੋਇਆ ਭਾਜੀ ਆਪਾਂ ਕਰਾਂਗੇ। ਠੀਕ ਹੈ ਜੀ, 15-20 ਮਿੰਟ ਜਿੰਨਾ ਟਾਈਮ ਹੋਇਆ ਲਾਵਾਂਗੇ।
ਠੀਕ ਆ ਜੀ, ਠੀਕ ਆ।
ਠੀਕ ਹੈ ਜੀ।
ਧੰਨਵਾਦ ਤੁਹਾਡਾ।
ਹਾਂ, ਸੋ ਭਾਜੀ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਸਟੇਜ ਤੇ ਕਰਾਂਗੇ।
ਠੀਕ ਆ ਜੀ, ਓਕੇ।
ਚਲੋ ਬਾਹਰੋਂ ਗੁਰਦੁਆਰਾ ਸਾਹਿਬ ਦੇਖ ਲਓ ਜੀ ਪਹਿਲਾਂ, ਬਹੁਤ ਸੋਹਣਾ ਸਜਾਇਆ ਹੋਇਆ ਜੀ। ਤੇ ਆਪਾਂ ਚੱਲਦੇ ਹਾਂ ਜੀ ਅੰਦਰ।
ਸਾਹਿਬਾ ਕਿਆ ਨਾਹੀ ਕਰਤੇ, ਸੱਚਾ ਨਾਮ ਮੇਰਾ ਆਧਾਰੋ। ਵਾਜੇ ਪੰਜ ਸ਼ਬਦ ਤਿਤ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੇ। ਆਨੰਦ ਸੁਣੋ ਵਡ ਭਾਗੀ ਹੋ, ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਪਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਝੂਠਾ ਕਰ ਤੁਮ ਬਹਿ ਅਰਦਾਸ।
ਵਾਲਿਆਂ ਨੂੰ 35 ਲੱਖ ਮੂਰਤੀਆਂ ਦੇ ਟੁੱਟੇ ਟੁੱਟੇ ਕਰਾ ਕੇ ਬਲਾਮ ਸਫਾ ਸਫਾ ਆਜ ਦੇ ਭਾਣੀ ਮਿੱਠਾ ਕਰਕੇ ਲੰਘੀ। ਗੁਰਦੁਆਰੇ ਸੇਵਾ ਕਰਵਾਈਆਂ ਉੱਚੇ ਧਰਮੀ ਹਾਰਿਆ ਸਿੱਖੀ ਸਿੱਖ ਕੇਸਾਂ ਸਵਾਸਾਂ ਨਾਲ ਨਿਭਾਉਂਦਾ। ਤਿੰਨਾਂ ਸਵੇਰ ਸਿੰਘਾਂ ਸਿੰਘ ਤੇ ਝੰਗੀਆਂ ਦੀ ਨੇਕ ਕਮੀ ਨਾਲ ਝੰਗ ਧਰਤੀ ਅਕਾਲ ਸਾਜੀ ਸਾਹਿਬ। ਬੋਲੋ ਸ੍ਰੀ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ।
ਵਾਹਿਗੁਰੂ।
ਹਰ ਸੋ ਹੀਰਾ ਛੱਡ ਕੇ ਕਰਹਿ ਆਨ ਕੀ ਆਸ, ਤਹ ਨਰ ਦੋਜਕ ਜਾਏਂਗੇ ਸਤ ਭਾਖੈ ਰਵਿਦਾਸ। ਲਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ, ਨਿਮਖ ਇਕ ਹਰਿ ਨਾਮ ਦਹਿ, ਮੇਰਾ ਮਨ ਤਨ ਸੀਤਲ ਹੋਇ। ਦਰਸ਼ਨ ਪਿਆਸੀ ਦਿਨਸ ਰਾਤ, ਚਿਤਵਉ ਅਨਦਿਨ ਨੀਤ। ਖੋਲ ਕਪਟ ਗੁਰ ਮੇਲੀਐ, ਨਾਨਕ ਹਰ ਸੰਗ ਮੀਤ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੂਹੀ ਮਹੱਲਾ ਪੰਜਵਾਂ। ਹਰ ਚਰਣਾ ਕਮਲ ਕੀ ਟੇਕ ਸਤਿਗੁਰ ਦਿੱਤੀ, ਤਿਸ ਕਹੇ ਬਲ ਰਾਮ ਜੀਓ। ਹਰ ਅੰਮ੍ਰਿਤ ਭਰੇ ਭੰਡਾਰ, ਬਾਬੁਲ ਮੇਰਾ ਵਡ ਸਮਰੱਥਾ, ਕਰਨ ਕਾਰਨ ਪ੍ਰਭ ਹਾਰਾ। ਜਿਸ ਕੇ ਚਲਤ ਨਾ ਜਾਹੀ ਲਖਣੇ, ਨਾਨਕ ਤਿਸਹਿ ਧਿਆਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੋ ਜੀ, ਫਾਈਨਲੀ ਦੋਸਤੋ ਅਸੀਂ ਘਰ ਆ ਚੁੱਕੇ ਹਾਂ, ਚੇਂਜ ਕਰ ਚੁੱਕੇ ਤੇ ਫੇਰ ਰੈਡੀ ਹੋ ਗਏ ਹਾਂ ਤੇ ਆਪਣੇ ਅਗਲੇ ਟੂਰ ਵਾਸਤੇ ਕਹਿ ਸਕਦੇ ਹਾਂ ਕਿ ਕੱਲ ਨਗਰ ਕੀਰਤਨ ਹੈਗਾ ਤੇ ਸਰਬ ਨੇ ਕਰਨਾ ਤਬਲਾ ਪਲੇ ਉੱਥੇ।
ਸਹੀ ਗੱਲ ਹੈ।
ਤੇ ਸਾਡੇ ਲਾਗੇ ਮੈਰਿਜ ਹੈਗੀ ਤੇ ਇਸ ਕਰਕੇ ਸਾਡੇ ਜਿਹੜੇ ਪ੍ਰਾਹੁਣੇ ਉਹਨਾਂ ਦੇ ਵਾਲੇ ਪ੍ਰਾਹੁਣੇ ਜਿਹੜੇ ਹੈਗੇ ਉਧਰ ਆਉਂਦੇ ਪਏ, ਸਾਡੇ ਵੀ ਘਰ ਆਉਂਦੇ ਪਏ ਆ, ਇਸ ਕਰਕੇ ਮੈਨੂੰ ਰਹਿਣਾ ਪੈਣਾ।
ਸਰਬ ਘਰ ਰਹਿਣਗੇ ਤੇ ਮੈਂ ਜਾਊਂਗਾ ਜੀ ਸਿੱਧਾ ਹੁਣ ਨਗਰ ਕੀਰਤਨ ਤੇ। Bhagat Ravidas ji ਦਾ ਨਗਰ ਕੀਰਤਨ ਨਿਕਲਣਾ ਜੀ ਤੇ ਆਪਾਂ ਉੱਥੇ ਜਾ ਕੇ ਹਾਜ਼ਰੀ ਭਰਾਂਗੇ ਜੀ। ਆਪਾਂ ਹੁਣ ਸਿੱਧਾ ਤੁਹਾਨੂੰ ਕੱਲ ਨੂੰ ਮਿਲਾਂਗੇ ਅਗਲੇ ਦਿਨ। ਅੱਜ 24 ਤਰੀਕ ਹੈ, ਮਤਲਬ 25 ਤਰੀਕ ਨੂੰ ਨਗਰ ਕੀਰਤਨ ਹੈਗਾ ਜੀ ਤੇ ਆਪਾਂ ਤੁਹਾਨੂੰ ਡਾਇਰੈਕਟ ਹੁਣ ਨਗਰ ਕੀਰਤਨ ਤੇ ਮਿਲਾਂਗੇ।
ਹਾਂਜੀ ਜੀ।
ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਜੀ। ਨਗਰ ਕੀਰਤਨ ਹੋ ਕੇ ਸ਼ੁਰੂ। ਪੰਜਾਂ ਪਿਆਰਿਆਂ ਦੀ ਅਗਵਾਈ ਹੇਠ ਤੇ ਨਿਸ਼ਾਨਚੀਆਂ ਦੀ ਅਗਵਾਈ ਦੇ ਹੇਠ ਮਹਾਰਾਜ ਦਾ ਸਰੂਪ ਲੈ ਕੇ ਆ ਰਹੇ ਆ ਜੀ। ਬੜੀ ਹੀ ਸ਼ਰਧਾ ਨਾਲ, ਧੂਮਧਾਮ ਨਾਲ ਭਗਤ ਰਵਿਦਾਸ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਨਗਰ ਕੀਰਤਨ ਕੱਢਿਆ ਜਾ ਰਿਹਾ ਜੀ। ਸੋ ਪੰਜ ਪਿਆਰੇ ਸਾਹਿਬਾਨ ਤੁਸੀਂ ਦੇਖ ਰਹੇ ਹੋ ਜੀ। ਸੰਗਤਾਂ ਫੁੱਲ ਬਰਸਾ ਰਹੀਆਂ ਨੇ, ਫੁੱਲਾਂ ਦੀ ਵਰਖਾ ਹੋ ਰਹੀ ਹੈ ਜੀ। ਸੋ ਪਿੱਛੇ ਗੁਰੂ ਮਹਾਰਾਜ ਦਾ ਸਰੂਪ ਲੈ ਕੇ ਆ ਰਹੇ ਨੇ ਜੀ ਤੇ ਪਾਲਕੀ ਸਾਹਿਬ ਬਾਹਰ ਉੱਥੇ ਸੁਸ਼ੋਭਿਤ ਕਰਨਗੇ ਗੁਰੂ ਮਹਾਰਾਜ ਦੇ ਸਰੂਪ ਨੂੰ ਜੀ। ਪਾਲਕੀ ਸਾਹਿਬ ਦੇ ਵਿੱਚ ਗੱਡੀ ਬਿਲਕੁਲ ਤਿਆਰ ਹੈ। ਲਓ ਜੀ, ਇੱਥੇ ਮਹਾਰਾਜ ਦਾ ਪ੍ਰਕਾਸ਼ ਕਰਨਗੇ ਜੀ। ਸੋ ਸੰਗਤਾਂ ਫਿਰ ਚਾਲੇ ਪਾਉਣਗੀਆਂ ਜੀ ਇੱਥੋਂ ਹੁਣ। ਸੋ ਦੋਸਤੋ, ਵੀਡੀਓ ਜੇ ਵਧੀਆ ਲੱਗਦੀ ਹੋਵੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਨਾ ਜੀ, ਲਾਈਕ ਵੀ ਕਰ ਦੇਣਾ ਨਾਲ ਨਾਲ। ਸੰਗਤਾਂ ਹਰੀ ਜਸ ਕਰਦੀਆਂ ਹੋਈਆਂ ਚਾਲੇ ਪਾਉਣਗੀਆਂ ਇੱਥੋਂ। ਸੋ ਤੁਸੀਂ ਦੇਖ ਸਕਦੇ ਹੋ ਨਗਰ ਕੀਰਤਨ ਹੌਲੀ ਹੌਲੀ ਚੱਲ ਪਿਆ ਜੀ। ਮਹਾਰਾਜ ਦਾ ਸਰੂਪ ਜਾ ਰਿਹਾ ਜੀ ਅੱਗੇ ਪੰਜ ਪਿਆਰੇ ਦੀ ਅਗਵਾਈ ਦੇ ਹੇਠ ਤੇ ਸੰਗਤਾਂ ਪੈਦਲ ਜਾਣ ਵਾਲੀਆਂ ਪੈਦਲ ਜਾ ਰਹੇ ਆ ਜੀ। ਪਿੱਛੇ ਸਾਡੀ ਟਰਾਲੀ ਦੇ ਵਿੱਚ ਸੰਗਤਾਂ ਚੜ੍ਹਨੀਆਂ ਸ਼ੁਰੂ ਹੋ ਚੁੱਕੀਆਂ ਜੀ। ਸੋ ਟਰੈਕਟਰ ਹੋ ਗਿਆ ਸਟਾਰਟ ਤੇ ਸੰਗਤਾਂ ਇੱਥੇ ਕੀਰਤਨ ਕਰਨਗੀਆਂ ਨਾਲ ਮੇਰੇ ਸਾਡੇ ਰਲ ਕੇ ਇੱਥੇ ਸਾਰੇ ਜਣੇ ਆਪਾਂ ਕੀਰਤਨ ਕਰਾਂਗੇ ਜੀ।
ਮੇਰਾ ਕਰਮ ਕਟਹਿ ਜਨਮ ਕਪਾਤੇ,
ਮੇਰਾ ਕਰਮ ਕੁਟਲਤਾ ਜਨਮ ਗੁਪਾਤੀ,
ਰਾਮ ਗਸਈਆ, ਰਾਮ ਗਸਈਆ ਜੀਜੇ ਜੀਵਨਾ। ਚਰਨ ਨਸ਼ਾ ਸਰੀਰ ਕਰ ਜਾਏ।
ਚਰਨ ਛਾੜ ਸਰੀਰ ਕਰ ਸਿਫਤਾਂ ਕਰਕੇ ਮਨਾਂ ਵਿੱਚੋਂ ਜੱਗ ਲਾ ਲਿਆ ਆਪਣੀ ਸਿਫਤਾਂ ਕਰਕੇ। ਜੀਵਨ ਤਰ ਜਾਂਦਾ ਹਰ ਹਰ ਸੋਹਣ ਕਰਕੇ, ਜੀਵਨ ਤਰ ਜਾਂਦਾ ਹਰ ਹਰ ਸੋਹਣ ਕਰਕੇ, ਜੀਵਨ ਤਰ ਜਾਂਦਾ ਹਰ ਹਰ ਸੋਹਣ ਕਰਕੇ, ਜੀਵਨ ਤਰ ਜਾਂਦਾ ਹਰ ਹਰ ਸੋਹਣ ਕਰਕੇ। ਖੂਹਾਂ ਦੇ ਵਿੱਚ ਡੱਡੂ ਬੋਲਣ ਹੋਰਾਂ ਪੈਲਾਂ ਪਾਈਆਂ।
ਖੂਹਾਂ ਦੇ ਵਿੱਚ ਡੱਡੂ ਬੋਲਣ ਮੋਰਾਂ ਪੈਲਾਂ ਪਾਈਆਂ। ਖੂਹਾਂ ਦੇ ਵਿੱਚ ਡੱਡੂ ਬੋਲਣ ਮੋਰਾਂ ਪੈਲਾਂ ਪਾਈਆਂ। ਖੂਹਾਂ ਦੇ ਵਿੱਚ ਡੱਡੂ ਬੋਲਣ ਮੋਰਾਂ ਪੈਲਾਂ ਪਾਈਆਂ। ਸ਼ਹਿਰ ਬਨਾਰਸ ਚ ਸੰਗਤਾਂ ਰੌਣਕਾਂ ਲਾਈਆਂ। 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 ਵਾਰੀ ਵਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਦਾਣਾ। ਵਾਰੀ
ਹਰ ਸਿਮਰਤ ਜਨ ਗਏ ਨਿਸਤਰ ਹਰ
ਹਰ ਹਰ ਹਰ ਹਰ ਹਰ ਹਰ ਸਿਮਰਤ ਜਨ ਗਏ
ਕਾਟ ਕਾਟ ਹਰ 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 ਸਿਮਰਤ ਜਨ ਗਏ ਨਿਸਤਰ ਤਰੇ।
ਹਰ ਨਾ ਜਾਵੇ ਮਨ ਮੇਰਾ, ਹੱਥ ਦੇ ਕੇ ਰੱਖੀ ਮਾਲਕਾ।
ਉਹ ਕਿਤੇ ਭੁੱਲ ਨਾ ਜਾਵੇ, ਕਿਤੇ ਭੁੱਲ ਨਾ ਜਾਵੇ ਨਾਮ ਤੇਰਾ, ਚਰਨਾਂ 'ਚ ਰੱਖੀ ਮਾਲਕਾ, ਕਿਤੇ ਭੁੱਲ ਨਾ ਜਾਵੇ ਨਾਮ ਤੇਰਾ। ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਮਿਲ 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 ਮੇਰੇ ਪ੍ਰੀਤਮਾ ਜੀਓ, ਤੁਧ ਬਿਨ ਖੜੀ ਤੇ ਮਾੜੀ।
ਮਿਲ ਮੇਰੇ ਪ੍ਰੀਤਮਾ ਜੀਓ।
ਸੋ ਨਗਰ ਕੀਰਤਨ ਦੀ ਹੁਣ ਸਮਾਪਤੀ ਹੋ ਚੁੱਕੀ ਹੈ ਜੀ। ਪੰਜ ਪਿਆਰੇ ਸਾਹਿਬਾਨ, ਸਾਰੀਆਂ ਸੰਗਤਾਂ ਗੁਰਦੁਆਰਾ ਸਾਹਿਬ ਵਾਪਸ ਆ ਚੁੱਕੀਆਂ ਜੀ। ਤੁਸੀਂ ਦਰਸ਼ਨ ਕਰ ਰਹੇ ਹੋ ਪੰਜਾਂ ਪਿਆਰਿਆਂ ਸਾਹਿਬ ਜੀ ਦੇ। ਸੋ ਇਹ ਸੀਗਾ ਸਾਡਾ ਅੱਜ ਦਾ ਵਲੌਗ। ਇੱਥੇ ਫਤਿਹ ਬੁਲਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।